ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ ਤੇ ਸਾਰੀ ਮੇਰੀ YouTube family ਤੰਦਰੁਸਤ ਹੋਵੇ। ਤੇ ਹੁਣ ਆਪਾਂ ਦੁਪਹਿਰ ਵਾਲੇ ਖਾਣੇ 'ਚ ਬਣਾ ਰਹੇ ਹਾਂ ਬੱਚਿਆਂ ਲਈ ਚੌਲ ਤੇ ਚਾਹ ਬਣਾ ਰਹੇ ਹਾਂ। ਉੱਧਰ ਇੱਕ ਪਾਸੇ ਆਪਾਂ ਚਾਹ ਧਰਤੀ, ਇੱਕ ਪਾਸੇ ਆਪਣੇ ਇੱਧਰ ਚੌਲਾਂ ਨੂੰ ਉਬਾਲੀ ਆਈ ਜਾਂਦੀ ਹੈ, ਇੱਧਰ ਤੜਕਾ ਤਿਆਰ ਹੋਈ ਜਾਂਦਾ, ਉੱਧਰ ਆਪਣੀ ਚਾਹ ਬਣੀ ਜਾਂਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਚੌਲਾਂ ਨੂੰ ਤਾਂ ਉਬਾਲੀ ਆ ਗਈ। ਫਿਰ ਜਿੱਦਾਂ ਇਹਨਾਂ ਨੂੰ ਛੁੱਟੀ ਹੁੰਦੀ ਹੈ ਬੱਚਿਆਂ ਨੂੰ, ਉੱਦਾਂ ਤਾਂ ਇਹ ਫਿਰ ਇਹੋ ਜਿਹਾ ਕੁਛ ਹੀ ਖਾਂਦੇ ਨੇ, ਹਨਾ। ਚਲੋ ਵਿਚਾਰੇ ਇੱਕ ਦੋ ਦਿਨ ਰਹਿੰਦੇ ਨੇ ਹਫ਼ਤੇ 'ਚ, ਤੜਕੇ ਭੱਜ ਭਜਾ ਕੇ ਰੋਟੀਆਂ ਖਾ ਕੇ ਜਾਂਦੇ ਆ ਜਦੋਂ ਜਾਂਦੇ ਨੇ। ਚੌਲਾਂ ਨੂੰ ਤਾਂ ਆਪਣੀ ਉਬਾਲੀ ਆ ਗਈ, ਪਾਣੀ ਕੱਢਦੇ ਆਪਾਂ ਇਹਦਾ। ਇੱਧਰ ਮੇਰੀ ਚਾਹ ਵੀ ਉਬਲ ਗਈ। ਇਹ ਬੈ ਜਿਹਾ ਪਾਣੀ ਜਿਹਾ ਨਿਕਲ ਜਾਂਦਾ ਹਨਾ, ਉਬਾਲੀ ਜ਼ਰੂਰੀ ਹੈ ਦਵਾਉਣੀ ਚੌਲਾਂ ਨੂੰ। ਵਿੱਚ ਮੈਂ ਇੱਕ ਆਲੂ ਕੱਟ ਕੇ ਪਾਤਾ ਸੀ, ਆਲੂ ਵੀ ਰਿੱਝ ਗਏ। ਨਹੀਂ ਫਿਰ ਉਹ ਬੈ ਜੇ ਵਾਲਾ ਪਾਣੀ ਜਿਹਾ, ਪਹਿਲਾਂ ਉਬਾਲੀ ਦਵਾ ਕੇ ਫਿਰ ਤੜਕਾ ਲਾ ਲੈਂਦੇ ਹਾਂ। ਉੱਧਰ ਤੜਕਾ, ਹਰੀ ਮਿਰਚ ਪਾਤੀ ਸੀ ਮੈਂ। ਚਿੱਟੇ ਜਿਹੇ ਚੌਲ ਨਹੀਂ ਮੈਨੂੰ ਸਵਾਦ ਲੱਗਦੇ, ਮੈਂ ਥੋੜ੍ਹੀ ਜਿਹੀ ਵਿੱਚ ਹਲਦੀ ਪਾਉਂਦੀ ਹੁੰਦੀ ਹਾਂ, ਮੈਨੂੰ ਪੀਲੇ ਜਿਹੇ ਚੌਲ ਵਧੀਆ ਲੱਗਦੇ। ਮਿਰਚ ਪਾਈ ਹੋਈ ਸੀ ਹਰੀ ਵਿੱਚ, ਲੂਣ ਤੇ ਬਸ ਹਲਦੀ ਹੀ ਪਾਉਣੀ ਸੀ ਆਪਾਂ ਤੜਕੇ ਨੂੰ। ਚੌਲ ਆਪਣੇ ਬਣ ਕੇ ਹੋ ਗਏ ਬਿਲਕੁਲ ਤਿਆਰ। ਤੇ ਹੁਣ ਆਪਾਂ ਜਾਂਦੇ ਹਾਂ ਬੱਚਿਆਂ ਕੋਲੇ ਲੈ ਕੇ ਚੌਲ। ਕੌਣ ਕੌਣ ਆ ਚੌਲਾਂ ਦਾ ਸ਼ੌਕੀਨ, ਜ਼ਰੂਰ ਦੱਸਿਓ ਕਮੈਂਟਾਂ 'ਚ ਮੇਰੇ ਭੈਣ ਭਾਈ, ਕਿਹਨੂੰ ਕੌਣ ਆ ਚੌਲਾਂ ਦਾ ਸ਼ੌਕੀਨ। ਚਲੋ ਜੀ, ਇਹ ਆ ਬਾਟੀ ਥੋੜ੍ਹੀ ਜਿਹੀ ਛੋਟੀ, ਤੜਕਾ ਆਪਾਂ ਇਹ 'ਚ ਹੀ ਪਾ ਦਾਂਗੇ। ਉੱਧਰ ਮੇਰੀ ਚਾਹ ਨੂੰ ਵੀ ਉਬਾਲੀ ਆ ਗਈ। ਥੋੜ੍ਹੀ ਜਿਹੀ ਮੈਂ ਹਲਦੀ ਘੱਟ ਪਾਈ, ਚਲੋ ਕੋਈ ਗੱਲ ਨਹੀਂ।
ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਨੂੰ ਦੇਖੋ ਕੀ ਮੰਗਣਗੇ ਹੋਰ ਖਾਣ ਨੂੰ। ਚਲੋ ਅੱਜ ਤਾਂ ਮੈਂ ਚੌਲ ਬਣਾ ਲਏ, ਦੇਖਦੇ ਹਾਂ ਕੱਲ੍ਹ ਨੂੰ ਫਿਰ ਕੀ ਚਾਹੀਦਾ ਭਾਈ ਬੱਚਿਆਂ ਨੂੰ। ਫਿਰ ਚੌਲ ਬਣ ਗਏ ਆਪਣੇ ਵਧੀਆ ਤੇ ਮੈਂ ਤੁਹਾਨੂੰ ਦਿਖਾਉਣੀ ਆ। ਉਧਰ ਮੇਰੀ ਚਾਹ ਉੱਬਲ ਗਈ, ਮੈਂ ਚਾਹ 'ਚ ਪਾ ਲਾਂ ਦੁੱਧ। ਇੱਕ ਮਿੰਟ, ਤੁਹਾਨੂੰ ਮੈਂ ਕੈਮਰਾ ਲਵੇ ਕਰਕੇ ਦਿਖਾਉਣੀ ਆ ਵੀ ਚੌਲ ਕਿਵੇਂ ਬਣੇ ਨੇ, ਕਿਹੋ ਜਿਹੇ ਲੱਗਦੇ ਨੇ। ਬਹੁਤ ਸਵਾਦ ਲੱਗਦਾ ਮੈਨੂੰ ਤਾਂ ਆਪ ਚੌਲ। ਮੈਨੂੰ ਤਾਂ ਆਪ ਆਪਦੇ ਬਣਾਉਣ ਦੀ ਮਾਰੀ ਵੀ ਮੈਨੂੰ ਐਂ ਹੋ ਜਾਂਦਾ ਵੀ ਜਵਾਕਾਂ ਦੇ ਬਹਾਨੇ ਨਾਲ ਮੈਂ ਖਾ ਲੈਂਦੀ ਹਾਂ, ਨਹੀਂ ਇਕੱਲੀ ਦਾ ਮੇਰਾ ਜੀ ਨਹੀਂ ਕਰਦਾ। ਇੱਧਰ ਆਪਾਂ ਚਾਹ 'ਚ ਦੁੱਧ ਪਾ ਲਈਏ ਪਹਿਲਾਂ, ਫਿਰ ਮੈਂ ਨਾ ਕੈਮਰਾ ਲਵੇ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਚੌਲ। ਚੌਲ ਆਪਣੇ ਬਣ ਕੇ ਜਮਾਂ ਤਿਆਰ ਨੇ। ਸਾਰੇ 5 ਮਿੰਟ ਨਹੀਂ ਲੱਗਦੇ ਚੌਲਾਂ ਤੇ, ਬਸ ਉਬਾਲੀ ਆਈ ਤੇ ਬਣੇ। ਘੋਲ ਵੱਡੀ ਹੁੰਦੀ ਆਪਣੀ ਚੀਜ਼ ਬਣਾਉਣ ਦੀ। ਨਹੀਂ ਦੁਪਹਿਰੇ ਆਏ ਕਿਉਂ ਤਾਂ 11 ਤਾਂ ਵਜੇ ਹੁਣ ਸਵੇਰੇ ਰੋਟੀ 11 ਵਜੇ ਖਾਧੀ ਆ, ਲੇਟ ਉੱਠਦੇ ਨੇ। ਦੁਪਹਿਰੇ ਫਿਰ ਰੋਟੀ ਕਿੱਥੋਂ ਖਾਣ? ਫਿਰ ਦੁਪਹਿਰੇ ਹੁਣ ਭੁੱਖ ਜਿਹੀ ਤਾਂ ਖੈਰ ਲੱਗਣ ਲੱਗ ਗਈ। 3 ਕੁ ਵਜੇ ਲੱਗਦੀ ਆ, 3 ਕੁ ਵਜੇ ਦੀ ਆਦਤ ਆ ਸਾਨੂੰ, ਚਾਹ ਪਾਣੀ ਪੀਂਦੇ ਹਾਂ ਅਸੀਂ 3 ਕੁ ਵਜੇ। ਤੇ ਉਹ ਤੋਂ ਪਹਿਲਾਂ ਨਹੀਂ ਸਾਨੂੰ ਕੁਛ ਵੀ ਵਧੀਆ ਲੱਗਦਾ 3 ਤੋਂ ਪਹਿਲਾਂ। ਚਲੋ ਜੀ, ਇੱਧਰ ਆਪਣੀ ਚਾਹ ਬਣ ਗਈ। ਬਹੁਤ ਵਧੀਆ ਚੌਲ ਬਣੇ ਨੇ, ਮੈਂ ਤੁਹਾਨੂੰ ਕੈਮਰਾ ਲਵੇ ਕਰਕੇ ਦਿਖਾਉਂਦੀ ਹਾਂ। ਐਂ ਪਏ ਨੇ ਜਮਾ ਕੱਲੇ ਕੱਲੇ। ਨਾਲੇ ਉਹ ਜਿਹੜੇ ਮਹਿੰਗੇ ਚੌਲ ਹੁੰਦੇ ਨੇ ਨਾ, ਚੌਲ ਆਪਾਂ ਸਪੈਸ਼ਲ ਚੌਲ ਨੇ, ਉਹ ਚੌਲ ਨਹੀਂ ਹੈਗੇ, ਆਮ ਚੌਲ ਹੀ ਨੇ, ਜਿਵੇਂ ਆਪਾਂ ਘਰੇ ਘਰੇ ਕਢਾਉਂਦੇ ਹਾਂ ਚੌਲ, ਉਹ ਚੌਲ ਨੇ ਇਹ। ਦੇਖੋ ਕਿਵੇਂ ਲੱਗਦੇ ਨੇ ਚੌਲ ਵਧੀਆ। ਇੱਧਰ ਆਪਣੀ ਬਣ ਗਈ ਚਾਹ, ਹੁਣ ਬੱਚਿਆਂ ਕੋਲੇ ਲੈ ਜਾਂਦੇ ਹਾਂ ਪਾ ਪਾ ਕੇ। ਖੁਸ਼ ਹੋ ਜਾਣਗੇ, ਉਹਨਾਂ ਨੂੰ ਕੁਛ ਨਹੀਂ ਪਤਾ, ਸੁੱਤੇ ਪਿਆਂ ਨੂੰ, ਸੌਂ ਗਏ ਸੀ ਉਹ ਵੀ ਮੰਮੀ ਕੀ ਬਣਾਊਗੀ, ਕਹਿ ਕੇ ਤਾਂ ਪਏ ਸੀ ਮੰਮੀ ਅੱਜ ਕੁਛ ਬਣਾ ਲਈ ਚਾਹ ਨੂੰ। ਮੈਂ ਚੱਲ ਦੇਖਾਂਗੇ ਜਦੋਂ ਭਾਈ ਦੁਪਹਿਰਾ ਹੋਇਆ। ਤੇ ਹਜੇ ਉਹ ਪਏ ਨੇ ਸੁੱਤੇ, ਉਹਨਾਂ ਨੂੰ ਕੁਛ ਨਹੀਂ ਪਤਾ ਹੈਗਾ ਵੀ ਕੀ ਬਣਾਓ, ਕੀ ਖਾਵਾਂਗੇ। ਤੇ ਕੋਲੇ ਜਾਇਆ ਵੀ ਪਤਾ ਲੱਗੂ। ਜਿਹੜੇ ਜਿਹੜੇ ਮੇਰੇ ਭੈਣ ਭਾਈ ਨਾ ਚੌਲਾਂ ਦੇ ਸ਼ੌਕੀਨ ਆ, ਜ਼ਰੂਰ ਕਮੈਂਟਾਂ 'ਚ ਦੱਸਿਓ ਵੀ ਕਿਹਦੇ ਮਨਪਸੰਦ ਚੌਲ ਨੇ। ਮੇਰੇ ਹਿਸਾਬ ਨਾਲ ਤਾਂ ਹੁਣ ਹਰੇਕ ਭੈਣ ਭਾਈ ਚੌਲ ਹੀ ਵੱਧ ਖਾਂਦੇ ਨੇ।
ਇੱਧਰ ਬਣ ਗਈ ਆਪਣੀ ਚਾਹ ਤਿਆਰ। ਕੁਛ ਨਾ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਮੇਰੀ ਹਜੇ ਨਾ ਸਿਹਤ ਜੀ ਨਹੀਂ ਠੀਕ ਹੈਗੀ। ਮੈਨੂੰ ਆਏਂ ਜੋ ਵੀ ਹੈ ਨਾ, ਹਫ਼ਤੇ ਤੋਂ ਵਿਚਾਰੇ ਘਰੇ ਰਹਿੰਦੇ ਆ ਬੱਚੇ, ਭੱਜ ਭਜਾ ਕੇ ਸਵੇਰੇ ਰੋਟੀ ਖਾ ਕੇ ਵਗ ਜਾਂਦੇ ਆ, ਕੀ ਖਾਣ ਨੂੰ ਆਥਣੇ ਆ ਕੇ ਸ਼ਾਮ ਨੂੰ ਵੜਦੇ ਨੇ। ਆਹੀ ਹੁੰਦਾ ਇਹਨਾਂ ਕੋਲੇ ਵਾਰ ਐਤਵਾਰ ਖਾਣ ਪੀਣ ਲਈ ਘਰੇ। ਚਾਹ ਪੁਣ ਲਈ ਆਪਾਂ, ਇੱਧਰ ਭਾਂਡਿਆਂ 'ਚ ਪਾ ਲਈ। ਹੁਣ ਭਾਈ ਬੂੰਦੀ ਪਾ ਪਾ ਕੇ ਖਾਣਗੇ ਚੌਲ। ਆ ਜਿਹੜਾ ਪਲੇਟਾਂ 'ਚ ਖਾਣਗੇ, ਆਹ ਪਲੇਟਾਂ 'ਚ ਖਾਣਗੇ ਚੌਲ। ਦੇਖੋ ਜੀ, ਦੱਸਿਓ, ਜ਼ਰੂਰ ਦੱਸਿਓ ਕਮੈਂਟਾਂ 'ਚ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਨਾਲ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।